ਦੋਸਤੋ, ਇਹ ਵੀਡੀਓ ਰਾਤ ਬਣਾਈ ਗਈ ਸੀ। ਉਸ ਸਮੇਂ ਨਹੀਂ ਪਤਾ ਸੀ ਕਿ ਭਾਰਤ ਅੱਜ ਹੀ ਬਾਰਡਰ ਪਾਰ ਕਰਕੇ ਪਾਕਿਸਤਾਨ ਦਾ ਕੰਮ ਕਰੇਗਾ। ਭਾਰਤ ਨੇ ਬਾਰਡਰ ਪਾਰ ਕੀਤਾ, ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਲਾਂਚਿੰਗ ਪੈਡ ਨਸ਼ਟ ਕੀਤੇ। ਇਸ ਤੋਂ ਬਾਅਦ ਦੇ ਵਿੱਚ ਕੀ ਹੁੰਦਾ ਉਹ ਅੱਗੇ ਦੇਖਦੇ ਹਾਂ। ਤੁਹਾਨੂੰ ਬੇਨਤੀ ਹੈ ਕਿ ਅਫਵਾਹਾਂ ਤੇ ਧਿਆਨ ਨਹੀਂ ਦੇਣਾ, ਕਿਸੇ ਵੀ ਤਰੀਕੇ ਦੀ ਜਿਹੜੀ ਗਲਤ ਅਫਵਾਹ ਦੇ ਉੱਪਰ ਧਿਆਨ ਨਹੀਂ ਦੇਣਾ। ਇਸ ਸਮੇਂ ਅਸੀਂ ਇੱਕ ਹਾਂ, ਇੱਕ ਰਹਾਂਗੇ, ਅਸੀਂ ਆਪਣੇ ਦੇਸ਼ ਦੇ ਨਾਲ ਖੜਾਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਤੁਹਾਡੇ ਸਭ ਤੱਕ ਖਬਰ ਪਹੁੰਚ ਗਈ ਹੋਊਗੀ ਕਿ ਕੱਲ ਨੂੰ 7 ਮਈ 2025 ਨੂੰ ਪੰਜਾਬ ਦੇ ਵਿੱਚ ਤੇ ਭਾਰਤ ਦੇ ਕਈ ਸਾਰੇ ਥਾਵਾਂ ਦੇ ਵਿੱਚ Mock drill ਹੋਣ ਲੱਗੀ ਹੈ 244 ਜ਼ਿਲ੍ਹਿਆਂ ਦੇ ਵਿੱਚ। Mock drill ਕੀ ਹੈ? Mock drill ਮਤਲਬ ਇਹ ਹੈ ਕਿ ਵੀ ਮੰਨ ਲਓ ਕਿ ਕੱਲ ਨੂੰ ਕੋਈ ਜੰਗ ਲੱਗ ਜਾਂਦੀ ਹੈ, ਤਾਂ ਪਾਕਿਸਤਾਨ ਕਿਸੇ ਵੀ ਹਾਲਤ ਦੇ ਵਿੱਚ ਕੋਈ ਜਿਹੜਾ ਹੈਗਾ ਜਹਾਜ਼ਾਂ ਰਾਹੀਂ ਜਾਂ ਹੋਰ ਕਿਸੇ ਚੀਜ਼ ਰਾਹੀਂ ਹਮਲਾ ਕਰਦਾ ਹੈ, ਤਾਂ ਉਸ ਟਾਈਮ ਤੇ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ। ਇਹਦੇ ਵਿੱਚ ਜਿਹੜਾ ਹੈਗਾ NSS unit ਹੋਣਗੀਆਂ, NCC ਹੋਊਗੀ ਤੇ ਹੋਰ ਨਹਿਰੂ ਯੁਵਾ ਕੇਂਦਰ ਹੋਣਗੇ, ਸਕੂਲਾਂ ਕਾਲਜਾਂ ਦੇ ਬੱਚੇ ਹੋਣਗੇ, ਤਾਂ ਇਹ ਸਾਰੇ ਇੱਕ Mock drill ਕਰਨਗੇ। ਮਤਲਬ ਇਹ ਹੋਏਗਾ ਕਿ ਸਾਇਰਨ ਵਜਾਇਆ ਜਾਏਗਾ ਜਦੋਂ ਹਵਾਈ ਹਮਲਾ ਹੁੰਦਾ ਉਹੋ ਜਿਹਾ। ਅਸਲ 'ਚ ਕਹਾਣੀ ਕੀ ਹੈ, ਜੇ ਆਪਾਂ ਇਹ ਦੇਖਦੇ ਆਂ ਆਪਣਾ ਰਿਪੋਰਟ ਇੱਕ ਦਾ ਮਿੰਟ ਦੀ, ਇਹਦੇ ਵਿੱਚ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ ਹੈ ਕਿ Mock drill 20 ਜਗ੍ਹਾ ਤੇ ਪੰਜਾਬ ਦੇ ਵਿੱਚ ਹੋਵੇਗੀ, ਠੀਕ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਆਪਣਾ ਇਹ ਹੈ ਦਾ ਇਕਨੋਮਿਕਸ ਟਾਈਮ ਨਿਊਜ਼ ਹੈ, ਇਹਨੇ ਵੀ ਕਿਹਾ ਕਿ ਕੱਲ ਪੰਜਾਬ ਦੇ ਵਿੱਚ Mock drill ਹੋਏਗੀ। ਅਸਲ ਦੇ ਵਿੱਚ ਆਪਾਂ ਜਿੰਨੇ ਵੀ ਇੱਥੇ ਹਾਂ, ਆਪਣੇ ਚੋਂ ਬਹੁਤੇ ਜਾਣਿਆਂ ਨੇ ਲੜਾਈ ਨਹੀਂ ਦੇਖੀ। ਠੀਕ ਹੈ ਕਿ ਆਪਾਂ ਫੋਟੋਆਂ ਫੋਟੋਆਂ ਦੇਖਦੇ ਰਹਿੰਦੇ ਹਾਂ, ਲੇਕਿਨ ਅਸਲੀ ਲੜਾਈ ਆਪਾਂ ਨਹੀਂ ਦੇਖੀ ਕਿ ਲੜਾਈ ਕਿਹੋ ਜਿਹੀ ਹੁੰਦੀ ਹੈ। ਜੇ ਦੇਖੋ, ਪਹਿਲੀ ਗੱਲ ਤਾਂ ਲੜਾਈ ਹੁੰਦੀ ਨਹੀਂ। ਜੇ ਲੜਾਈ ਹੋ ਜਾਂਦੀ ਹੈ, ਜਿਵੇਂ ਪਾਕਿਸਤਾਨ ਨੇ ਕਿਹਾ ਸੀ ਕਿ ਜੇ ਤੁਹਾਡਾ ਪਾਣੀ ਰੋਕੋਗੇ ਐਕਟ ਆਫ ਵਾਰ ਹੋਏਗਾ, ਤਾਂ ਭਾਰਤ ਨੇ ਕੁਝ ਪਾਣੀ ਰੋਕਿਆ ਹੈਗਾ। ਜੇ ਕਿਸੇ ਕਾਰਨਵਸ਼ ਕੁਝ ਕੰਮ ਸ਼ੁਰੂ ਹੋ ਜਾਂਦਾ ਹੈ ਤਾਂ ਆਪਾਂ ਨੂੰ ਨਹੀਂ ਪਤਾ ਕਿ ਆਪਾਂ ਕੀ ਕਰਨਾ ਹੈ। ਤਾਂ ਇਹਦੇ ਕਰਕੇ ਫਿਰ ਜਿੰਨੇ ਵੀ ਜਿਹੜੇ ਹੈਗੇ ਆ, ਇਹ NCC ਹੈ, NSS ਹੈ, ਨਹਿਰੂ ਯੁਵਾ ਕੇਂਦਰਾਂ ਹੈਗੀਆਂ, ਹੋਰ NGO ਨੇ, ਹੋਰ ਸੰਸਥਾਵਾਂ ਨੇ, ਸਕੂਲ ਅਤੇ ਕਾਲਜ ਦੇ ਬੱਚੇ ਹੈ, ਉਹਨਾਂ ਨੂੰ ਇਹ ਜਿਹੜਾ ਹੈਗਾ ਇੱਕ ਪ੍ਰੈਕਟਿਸ ਕਰਾਈ ਜਾਏਗੀ ਕਿ ਮੰਨ ਲਓ ਕਿ ਕਿਸੇ ਹਿਸਾਬ ਦੇ ਨਾਲ ਕੱਲ੍ਹ ਨੂੰ ਪਾਕਿਸਤਾਨ ਦਾ ਹਮਲਾ ਹੁੰਦਾ ਹੈ, ਤਾਂ ਉਦੋਂ ਆਪਾਂ ਲੋਕਾਂ ਨੂੰ ਕਿੱਥੇ ਲੈ ਕੇ ਜਾਣਾ ਤੇ ਕਿਵੇਂ ਉਹਨਾਂ ਨੂੰ ਬਚਾਉਣਾ ਤੇ ਕਿਵੇਂ ਉਹਨਾਂ ਦੀ ਮਦਦ ਕਰਨੀ ਹੈ। ਜੇਕਰ ਕਿਤੇ ਜਿਹੜਾ ਹੈਗਾ ਕੋਈ ਬੰਬ ਡਿੱਗਦਾ, ਕੁਛ ਹੋਰ ਹੁੰਦਾ, ਉਸ ਸਮੇਂ ਆਪਾਂ ਕੀ ਕਰਨਾ ਹੈ। ਤਾਂ ਘਬਰਾਉਣ ਦੀ ਕੋਈ ਲੋੜ ਨਹੀਂ।
ਜਿਵੇਂ ਕਿ ਹੁਣ ਅਸੀਂ ਕੋਈ ਇਹੋ ਜਿਹੇ ਟਾਈਮ 'ਚ ਨਹੀਂ ਬੈਠੇ ਕਿ ਲੜਾਈ ਲੱਗੇਗੀ ਲੱਗੇਗੀ, ਠੀਕ ਹੈ ਨਾ। ਮੈਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਕਿ ਇਹ ਨਹੀਂ ਕਿ ਹੋਏਗਾ ਨਹੀਂ, ਹੋਵੇਗਾ ਜ਼ਰੂਰ। ਅੰਤਰਰਾਸ਼ਟਰੀ ਬਾਰਡਰ ਪਾਰ ਕਰਨ ਦੀ ਬਹੁਤ ਘੱਟ ਸੰਭਾਵਨਾ ਹੈ। LOC ਅਸੀਂ ਪਾਸ ਜ਼ਰੂਰ ਕਰਾਂਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਲੇਕਿਨ ਅੰਤਰਰਾਸ਼ਟਰੀ ਬਾਰਡਰ ਅਸੀਂ ਪਾਰ ਨਹੀਂ ਕਰਾਂਗੇ। ਲੇਕਿਨ ਜੇਕਰ ਸਾਡੇ ਨਾਲ ਲੜਾਈ ਪੈ ਜਾਂਦੀ ਹੈ, ਉਸ ਸਮੇਂ ਕੀ ਕਹਿਣਾ ਹੈ? ਤਾਂ ਮੈਂ ਹੁਣ ਇਹ ਨਹੀਂ ਕਹਿ ਰਿਹਾ ਕਿ ਤੁਹਾਨੂੰ ਮੈਂ ਕੋਈ ਡਰਾ ਰਿਹਾ। ਮੇਰੇ ਕਹਿਣ ਦਾ ਮਤਲਬ ਹੈ ਕਿ ਹੁਣ ਕੱਲ੍ਹ ਨੂੰ ਤੁਹਾਡੇ ਸ਼ਹਿਰਾਂ 'ਚ ਸਾਇਰਨ ਵੱਜਣਗੇ, ਠੀਕ ਹੈ, ਇਹ ਡਰਿਲ ਹੋਏਗੀ, ਤੁਸੀਂ ਇਹ ਘਬਰਾ ਜਾਓ ਕਿ ਕੀ ਹੋ ਰਿਹਾ। ਜਿਵੇਂ ਆਪਣੇ ਕੱਲ੍ਹ ਨੂੰ 6-7 ਤਰੀਕ ਨੂੰ ਲਗਭਗ 4 ਵਜੇ ਸ਼੍ਰੀ ਅੰਮ੍ਰਿਤਸਰ ਸਾਹਿਬ, ਬਠਿੰਡਾ, ਪਟਿਆਲਾ, ਫਿਰੋਜ਼ਪੁਰ, ਗੁਰਦਾਸਪੁਰ, ਕੋਟਕਪੂਰਾ, ਬਟਾਲਾ, ਮੋਹਾਲੀ, ਅਬੋਹਰ, ਆਦਮਪੁਰ, ਬਰਨਾਲਾ, ਨੰਗਲ, ਹਲਵਾਰਾ, ਹੁਸ਼ਿਆਰਪੁਰ, ਜਲੰਧਰ, ਪਠਾਨਕੋਟ, ਲੁਧਿਆਣਾ, ਸੰਗਰੂਰ, ਰੋਪੜ, ਫਰੀਦਕੋਟ, ਇੱਥੇ ਜਿਹੜਾ ਹੈਗਾ ਇਹ ਡਰਿਲ ਕੀਤੀ ਜਾਊਗੀ, ਇਹ ਬਲੈਕ ਆਊਟ ਕੀਤਾ ਜਾਏਗਾ, ਲਾਈਟਾਂ ਬੁਝਾ ਦਿੱਤੀਆਂ ਜਾਣਗੀਆਂ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਐਕਸਰਸਾਈਜ਼ ਕੀਤੀਆਂ ਜਾਣਗੀਆਂ, ਲੋਕਾਂ ਨੂੰ ਜਿਹੜਾ ਹੈਗਾ ਸਮਝਾਇਆ ਜਾਏਗਾ। ਤਾਂ ਉਸ ਸਮੇਂ ਤੁਸੀਂ ਘਬਰਾਉਣਾ ਨਹੀਂ। ਜਿੱਥੇ ਕਿਤੇ ਕਿਤੇ ਤੁਹਾਨੂੰ ਪਾਰਟਿਸਪੇਟ ਕਰਨ ਨੂੰ ਕਿਹਾ ਜਾਂਦਾ ਹੈ ਤੇ ਆਪਾਂ ਜਿਹੜਾ ਹੈਗਾ ਇਹਦਾ ਵੱਲ ਸਿੱਖਣਾ ਹੈ। ਮੈਂ ਕੋਈ ਲੜਾਈ ਦੇ ਹੱਕ 'ਚ ਨਹੀਂ ਹੈਗਾ, ਮੈਂ ਨਹੀਂ ਕਹਿ ਰਿਹਾ ਲੜਾਈ ਹੋ ਰਹੀ ਹੈ। ਮੇਰੇ ਕਹਿਣ ਦਾ ਮਤਲਬ ਹੈਗਾ ਕਿ ਜੇਕਰ ਸਰਕਾਰ, ਪੰਜਾਬ ਸਰਕਾਰ ਵੀ ਕਹਿ ਰਹੀ ਹੈ ਤੇ ਕੇਂਦਰ ਸਰਕਾਰ ਵੀ ਕਹਿ ਰਹੀ ਹੈ, ਜੇਕਰ ਇਹ ਇੱਕ ਇਸ ਤਰ੍ਹਾਂ ਦਾ ਅਭਿਆਸ ਕਰਨ ਜਾ ਰਹੇ ਹੈ ਤਾਂ ਸਾਨੂੰ ਜਿਹੜਾ ਹੈਗਾ ਉਸ ਤੋਂ ਸਿੱਖ ਲੈਣਾ ਚਾਹੀਦਾ ਹੈ ਕਿ ਜੇਕਰ ਕੋਈ ਇਹੋ ਜਿਹਾ ਘਟਨਾਕ੍ਰਮ ਹੁੰਦਾ ਤਾਂ ਅਸੀਂ ਆਪਣਾ ਬਚਾਅ ਕਿਵੇਂ ਕਰਨਾ ਹੈ। ਤਾਂ ਇਹ ਨਹੀਂ ਹੈ ਕਿ ਲੜਾਈ ਲੱਗੇਗੀ, ਕਿਉਂਕਿ ਲੜਾਈ ਇਸ ਕਰਕੇ ਨਹੀਂ ਲੱਗੇਗੀ, ਕੋਈ ਵੀ ਦੇਸ਼ ਨਹੀਂ ਚਾਹੁੰਦਾ ਕਿ ਲੜਾਈ ਹੋਵੇ, ਪਰੰਤੂ ਜੇਕਰ ਕਿਸੇ ਕਾਰਨਵਸ਼ ਹਾਲਾਤ ਇਹੋ ਜਿਹੇ ਬਣ ਜਾਂਦੇ ਹੈ ਤਾਂ ਉਸ ਸਮੇਂ ਜਿਹੜਾ ਹੈਗਾ ਕੁਛ ਨਹੀਂ ਕਿਹਾ ਜਾ ਸਕਦਾ ਕੀ ਹੁੰਦਾ ਹੈ। ਤਾਂ ਸਾਨੂੰ ਫਿਰ ਜਿਹੜਾ ਹੈਗਾ ਉਹੋ ਜਿਹੇ ਹਾਲਾਤਾਂ ਦੇ ਲਈ ਤਿਆਰ ਰਹਿਣਾ ਪਵੇਗਾ। ਤਾਂ ਜੇਕਰ ਅਸੀਂ ਤਿਆਰ ਹੋਵਾਂਗੇ ਤਾਂ ਸਾਨੂੰ ਕੱਲ੍ਹ ਨੂੰ ਕੋਈ ਦਿੱਕਤ ਨਹੀਂ ਹੋਵੇਗੀ। ਹੁਣ ਜਿਸ ਤਰੀਕੇ ਦੇ ਨਾਲ ਇਹ Mock drill ਹੋ ਰਹੀ ਹੈ ਤਾਂ ਸਰਕਾਰ ਤਾਂ ਸਾਨੂੰ ਇਹੀ ਕਹਿ ਸਕਦੀ ਹੈ ਨਾ ਕਿ ਭਾਈ ਜੇਕਰ ਲੜਾਈ ਹੋਣ ਵਾਲੀ ਹੈ ਤਾਂ ਤੁਸੀਂ ਆਪਣੇ ਆਪ ਨੂੰ ਕਿਵੇਂ ਲੜਾਈ ਵਾਸਤੇ ਪ੍ਰਿਪੇਅਰ ਕਰਨਾ, ਲੜਾਈ ਵਾਸਤੇ ਤੁਸੀਂ ਕਿਵੇਂ ਤਿਆਰ ਕਰਨਾ ਹੈਗਾ, ਉਹਦਾ ਆਪਾਂ ਨੂੰ ਉਹ ਦੱਸਣਗੇ। ਬਾਕੀ ਇਸ Mock drill ਨੂੰ ਇਹ ਨਹੀਂ ਸਮਝਣਾ ਕਿ ਲੜਾਈ ਪੱਕੀ ਹੋਣ ਜਾ ਰਹੀ ਹੈ। ਲੜਾਈ ਹੋਣਾ ਇੱਕ ਵੱਖਰੀ ਗੱਲ ਹੈ, Mock drill ਹੋਣਾ ਇੱਕ ਵੱਖਰੀ ਗੱਲ ਹੈ। Mock drill ਜਿਹੜਾ ਹੈਗਾ ਸਾਨੂੰ ਲੜਾਈ ਵਾਸਤੇ ਤਿਆਰ ਕਰਦੀ ਹੈ ਕਿ ਜੇਕਰ ਕੱਲ੍ਹ ਨੂੰ ਲੜਾਈ ਹੁੰਦੀ ਹੈ ਤਾਂ ਉਸ ਲੜਾਈ ਦੇ ਵਿੱਚ ਆਪਾਂ ਕਿਸ ਤਰੀਕੇ ਨਾਲ ਬਿਹੇਵ ਕਰਨਾ ਹੈ। ਜੇਕਰ ਕਿਤੇ ਜਿਹੜਾ ਹੈਗਾ ਜਹਾਜ਼ਾਂ ਦਾ ਸਾਇਰਨ ਵੱਜਦਾ, ਜੇਕਰ ਕਿਤੇ ਪਤਾ ਲੱਗਦਾ ਕਿ ਹਵਾਈ ਹਮਲਾ ਹੁੰਦਾ ਤੇ ਉਸ ਸਮੇਂ ਆਪਾਂ ਕਿੱਥੇ ਜਾਣਾ ਹੈ, ਕਿਹੜੀ ਜਗ੍ਹਾ ਆਪਾਂ ਸ਼ੈਲਟਰ ਲੈਣਾ, ਇਹ ਸਾਰੇ ਦੇ ਬਾਰੇ ਜਿਹੜਾ ਹੈਗਾ ਸਕੂਲਾਂ ਕਾਲਜਾਂ ਦੇ ਬੱਚਿਆਂ ਨੂੰ ਦੱਸਿਆ ਜਾਊਗਾ, ਉਹਨਾਂ ਨੂੰ ਪ੍ਰੈਕਟਿਸ ਕਰਾਈ ਜਾਊਗੀ। ਤਾਂ ਜੋ ਵੀ ਕਿਸੇ ਵਿਅਕਤੀ ਦੀ ਡਿਊਟੀ ਲੱਗਦੀ ਹੈ ਉਹ ਖੁੱਲ੍ਹ ਕੇ ਪਾਰਟੀਸਪੇਟ ਕਰੇ, ਤਾਂ ਆਪਣਾ ਜਿਹੜਾ ਹੈਗਾ ਉਹ ਤਿਆਰ ਰਵੇ। ਤਾਂ ਲੜਾਈ ਚੰਗੀ ਨਹੀਂ ਹੁੰਦੀ, ਲੜਾਈ ਮਾੜੀ ਹੁੰਦੀ ਹੈ, ਲੜਾਈ ਨਹੀਂ ਲੱਗਣੀ ਚਾਹੀਦੀ, ਪਰੰਤੂ ਜੋ ਹਾਲਾਤ ਇਸ ਸਮੇਂ ਬਣ ਗਏ ਹੈ, ਜੇਕਰ ਇਹਦੇ ਵਿੱਚ LOC ਪਾਰ ਕਰਨਾ ਭਾਰਤ ਲਈ ਇੱਕ ਤਰ੍ਹਾਂ ਦੀ ਮਜਬੂਰੀ ਹੈਗੀ ਹੈ। ਜੇਕਰ ਭਾਰਤ LOC ਪਾਰ ਕਰਦਾ, ਉਹਦੇ ਐਵਜ਼ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਪਾਕਿਸਤਾਨ ਕੋਈ ਰਿਟੇਲੀਏਟ ਕਰਦਾ ਹੈ ਤਾਂ ਕੋਈ ਕਾਰਵਾਈ ਅੱਗੇ ਵਧਦੀ ਤਾਂ ਕੀ ਕਹਿਣਾ। ਤਾਂ ਉਹ ਸਮੇਂ ਤੇ ਸਾਨੂੰ ਤਿਆਰ ਰਹਿਣਾ ਚਾਹੀਦਾ ਤੇ ਘਬਰਾਉਣਾ ਨਹੀਂ ਹੈਗਾ, ਬਿਨਾਂ ਘਬਰਾਏ ਜਿਹੜਾ ਹੈਗਾ ਤਿਆਰ ਰਹਿਣਾ ਚਾਹੀਦਾ। ਚੀਜ਼ ਦਾ ਹੋਰ ਧਿਆਨ ਰੱਖਣਾ, ਦੇਖੋ ਜੰਗ ਲੱਗਣਾ ਸੌਖਾ ਕੰਮ ਨਹੀਂ ਹੈਗਾ ਤੇ ਉਮੀਦ ਹੈ ਜੰਗ ਨਹੀਂ ਲੱਗੇਗੀ, ਪਰੰਤੂ ਅੱਜ ਕੱਲ੍ਹ ਦੀ ਜਿਹੜੀ ਜੰਗ ਹੈਗੀ ਹੈ ਇਹ ਕਈ ਤਰੀਕੇ ਨਾਲ ਲੜੀ ਜਾਂਦੀ ਹੈ, ਜਿਹਦੇ ਵਿੱਚ ਮੁੱਖ ਕੰਮ ਹੁੰਦਾ ਅਫਵਾਹਾਂ ਫੈਲਾਉਣਾ। ਤੇ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਣਗੀਆਂ, ਬਹੁਤ ਤਰ੍ਹਾਂ ਦੇ ਮੈਸੇਜ ਆਉਣਗੇ ਜਿਹੜੇ ਕਿ ਤੁਹਾਨੂੰ ਭੜਕਾਉਣ ਵਾਲੇ ਹੋਣਗੇ, ਜਿਹੜੇ ਤੁਹਾਨੂੰ ਜਿਹੜਾ ਹੈਗਾ ਫਿਰਕਾ ਪ੍ਰਸਤੀ ਵਾਲੇ ਹੋਣਗੇ, ਜਿਹੜੇ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਤੇ ਹੋਰ ਕਈ ਆਧਾਰ ਤੇ ਤੁਹਾਨੂੰ ਭੜਕਾਉਣ ਦੀ ਕੋਸ਼ਿਸ਼ ਕਰਨਗੇ। ਤੇ ਕਈ ਵਾਰੀ ਵਿਅਕਤੀ ਇਹਨਾਂ ਮੈਸੇਜ ਨੂੰ ਆਮ ਰੂਟੀਨ ਦੇ ਵਿੱਚ ਹੀ ਅੱਗੇ ਦੇ ਅੱਗੇ ਭੇਜਦਾ ਰਹਿੰਦਾ ਹੈ, ਪਰੰਤੂ ਜਦੋਂ ਇਹੋ ਜਿਹੇ ਹਾਲਾਤ ਹੋਣ, ਜਦੋਂ ਦੇਸ਼ 'ਚ Mock drill ਹੋਣ ਲੱਗ ਪਈ ਹੋਵੇ, ਉਸ ਤੋਂ ਬਾਅਦ ਧਿਆਨ ਰੱਖਿਓ ਜੋ ਕਿ ਇਹੋ ਜਿਹੀ ਹਰ ਇੱਕ ਐਕਟੀਵਿਟੀ, ਇਹੋ ਜਿਹੀ ਨਿੱਕੀ ਨਿੱਕੀ ਐਕਟੀਵਿਟੀ 'ਤੇ ਨਜ਼ਰ ਰੱਖੀ ਜਾਂਦੀ ਹੈ। ਤੇ ਜੇਕਰ ਅਸੀਂ ਕੋਈ ਇਹੋ ਜਿਹਾ ਗਲਤ ਮੈਸੇਜ ਗਾਂਹ ਦੀ ਗਾਂਹ ਫੈਲਾਉਣੇ ਹੈ ਤਾਂ ਹੋ ਸਕਦਾ ਹੈ ਕਿ ਉਹ ਸਾਡੇ ਲਈ ਮਾੜਾ ਹੋਵੇ। ਇਸ ਕਰਕੇ ਕਿਸੇ ਵੀ ਗੁੰਮਰਾਹਕੁਨ ਮੈਸੇਜ ਨੂੰ, ਕੋਈ ਗਲਤ ਚੀਜ਼ ਨੂੰ ਅੱਗੇ ਨਾ ਫੈਲਾਓ। ਇਹੋ ਜਿਹੀ ਚੀਜ਼ ਜਿਹੜੀ ਕਿ ਫਿਰਕੂ ਹਿੰਸਾ ਵਧਾਉਂਦੀ ਹੋਵੇ, ਜਾਤ ਆਧਾਰਿਤ, ਧਰਮ ਆਧਾਰਿਤ, ਰਾਸ਼ਟਰ ਆਧਾਰਿਤ ਹਿੰਸਾ ਕਰਦੀ ਹੋਵੇ ਜਾਂ ਹਿੰਸਾ ਕਰਨ ਨੂੰ ਉਤਸ਼ਾਹਿਤ ਕਰਦੀ ਹੋਵੇ, ਇਹੋ ਜਿਹੀ ਚੀਜ਼ ਕੋਈ ਵੀ ਨਾ ਫੈਲਾਓ। ਇਸ ਚੀਜ਼ ਦਾ ਧਿਆਨ ਰੱਖਿਓ ਜੋ। ਤੇ ਬਹੁਤ ਸਾਰੀਆਂ ਅਫਵਾਹਾਂ ਫੈਲਣਗੀਆਂ। ਜਿੰਨੀ ਦੇਰ ਤੱਕ ਤੁਸੀਂ ਕਿਸੇ ਚੀਜ਼ ਨੂੰ ਜਿਹੜਾ ਹੈਗਾ ਫਾਈਨਲ ਨਹੀਂ ਕਰਦੇ, ਚੈੱਕ ਨਹੀਂ ਕਰਦੇ, ਓਨੀ ਦੇਰ ਤੱਕ ਉਹਦੇ ਉੱਪਰ ਐਕਸ਼ਨ ਨਾ ਲਵੋ, ਅਫਵਾਹਾਂ 'ਤੇ ਧਿਆਨ ਨਾ ਦਿਓ।